ਰਾਜਪੁਰਾ ਦੇ ਗੁਰੂ ਨਾਨਕ ਮੁਹੱਲਾ ਵਿੱਚ Chardikla Time TV ਦੇ ਦਿੱਲੀ ਤੋਂ ਡਾਇਰੈਕਟਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਗੁਰਬਖਸ਼ ਸਿੰਘ ਚੌਧਰੀ ਜੀ ਦੀ ਪੰਜਵੀਂ ਸਾਲਾਨਾ ਬਰਸੀ ਮਨਾਈ ਗਈ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿਸ ਉਪਰੰਤ ਪੰਥ ਪ੍ਰਸਿੱਧ ਰਾਗੀ ਭਾਈ ਜਗਮੋਹਨ ਸਿੰਘ ਦੇ ਜਥੇ ਨੇ ਆਈਆਂ ਸੰਗਤਾਂ ਨੂੰ ਗੁਰਬਾਣੀ ਕੀਰਤਨ ਸਰਵਣ ਕਰਵਾਇਆ। ਇਸ ਮੌਕੇ ਅਦਾਰਾ Chardikla ਦੇ ਚੇਅਰਮੈਨ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ ਅਤੇ ਸਰਦਾਰਨੀ ਜਸਵਿੰਦਰ ਕੌਰ ਦਰਦੀ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸਰਦਾਰ ਜਗਜੀਤ ਸਿੰਘ ਦਰਦੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਸਰਦਾਰ ਗੁਰਬਖਸ਼ ਸਿੰਘ ਚੌਧਰੀ ਸੱਚੇ ਸੁੱਚੇ ਗੁਰਸਿੱਖ ਸਨ, ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਆਸ਼ੇ ਮੁਤਾਬਕ ਬਿਤਾਇਆ। ਇਸ ਮੌਕੇ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਦੱਸਿਆ ਕਿ ਗੁਰਬਖਸ਼ ਸਿੰਘ ਜੀ ਨੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਿਆ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਰਾਜਪੁਰਾ ਹਰਜੀਤ ਸਿੰਘ ਗਰੇਵਾਲ, ਭਾਰਤੀ ਜਨਤਾ ਪਾਰਟੀ ਦੇ ਹਲਕਾ ਰਾਜਪੁਰਾ ਦੇ ਨੌਜਵਾਨ ਆਗੂ ਜਗਦੀਸ਼ ਕੁਮਾਰ ਜੱਗਾ ਤੇ ਹੋਰ ਸਿਆਸੀ ਤੇ ਸਮਾਜਿਕ ਆਗੂ ਪਹੁੰਚੇ।
ਸਮਾਗਮ ਵਿੱਚ ਬੈਠੀਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਅੱਜ ਕੁਝ ਜ਼ਰੂਰ ਨਵਾਂ ਮਹਿਸੂਸ ਹੋ ਰਿਹਾ ਹੋਵੇਗਾ, ਜੋ ਆਮ ਸਮਾਗਮਾਂ ਵਿੱਚ ਸ਼ਾਇਦ ਮਹਿਸੂਸ ਨਾ ਹੁੰਦਾ ਹੋਵੇ। ਉਸ ਦਾ ਕਾਰਨ ਇਹ ਹੈ ਕਿ ਸਰਦਾਰ ਗੁਰਬਖਸ਼ ਸਿੰਘ ਵਾਹਿਗੁਰੂ ਦੇ ਦਰਬਾਰ ਵਿੱਚ ਜੋ ਬਖਸ਼ੇ ਹੋਏ ਗੁਰਬਾਣੀ ਅਤੇ ਗੁਰੂ ਦੇ ਪਿਆਰ ਵਿੱਚ ਰੰਗੇ ਹੋਏ ਗੁਰੂ ਕੇ ਮਹਾਨ ਸਿੱਖ ਸਨ ਅਤੇ ਸਤਿਗੁਰੂ ਨੇ ਉਹਨਾਂ ਨੂੰ ਜੋ ਵਿਰਾਸਤ ਦਿੱਤੀ ਸੀ, ਉਹ ਵਿਰਾਸਤ ਵਿਰਲਿਆਂ ਦੇ ਭਾਗਾਂ ਵਿੱਚ ਆਉਂਦੀ ਹੈ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਦੀ ਸਾਡੇ ਖਾਨਦਾਨ ਉੱਤੇ ਕਮਾਲ ਦੀ ਬਖਸ਼ਿਸ਼ ਰਹੀ ਹੈ ਕਿ ਖਾਲਸਾ ਪੰਥ ਜਦੋਂ ਢਹਿੰਦੀ ਕਲਾ ਵਿੱਚ ਗਿਆ, ਪਹਿਲਾਂ ਮੁਗਲ ਐਲਾਨ ਕਰਦੇ ਸੀ ਸਿੱਖ ਖਤਮ ਹੋ ਜਾਣਗੇ, ਫਿਰ ਅੰਗਰੇਜ਼ਾਂ ਨੇ ਐਲਾਨ ਕਰ ਦਿੱਤਾ ਸਿੱਖ ਜਲਦੀ ਖਤਮ ਹੋ ਜਾਣਗੇ। ਤੇ ਉਸ ਵੇਲੇ ਜੋ ਦਸਮ ਪਾਤਸ਼ਾਹ ਨੇ ਕਲਾ ਵਰਤਾਈ ਅਤੇ ਸੰਤ ਰਤਨ ਸਿੰਘ ਮਹਾਰਾਜ ਨੂੰ ਹਜ਼ੂਰ ਸਾਹਿਬ ਤੋਂ ਥਾਪੜਾ ਦੇ ਕੇ ਸਾਡੇ ਘਰ ਭੇਜਿਆ, ਤਾਂ ਇਸ ਤੋਂ ਚੰਗੇ ਭਾਗ, ਇਸ ਤੋਂ ਚੰਗੀ ਕਿਸਮਤ ਅਤੇ ਇਸ ਤੋਂ ਵੱਡੀ ਬਖਸ਼ਿਸ਼ ਸਤਿਗੁਰੂ ਜੀ ਦੀ ਕੀ ਹੋ ਸਕਦੀ ਹੈ ਕਿ ਸਾਨੂੰ ਨਿਮਾਣਿਆਂ ਨੂੰ ਮਾਣ ਵਾਲਾ ਬਣਾ ਦਿੱਤਾ ਅਤੇ ਇਤਨੀ ਕਮਾਲ ਦੀ ਸੇਵਾ Chardikla ਪਰਿਵਾਰ ਨੂੰ ਦਿੱਤੀ ਕਿ ਜਿਹੜੇ ਲੋਕ ਕਹਿੰਦੇ ਸਨ ਸਿੱਖ ਖਤਮ ਹੋ ਜਾਣਗੇ, ਉਹਨਾਂ ਦੇ ਮੂੰਹ ਦੇ ਉੱਤੇ ਕਰਾਰੀਆਂ ਚਪੇੜਾਂ ਪਈਆਂ ਅਤੇ ਉਹ ਜੋ ਦਸ ਲੱਖ ਸਿੱਖ ਉਸ ਸਮੇਂ ਬਚੇ ਸਨ, ਅੱਜ ਤਿੰਨ ਕਰੋੜ ਹੋ ਕੇ ਸਾਰੇ ਸੰਸਾਰ ਵਿੱਚ ਕੇਸਰੀ ਪਰਚਮ ਜਲਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ੋਭਾ, ਸ਼ੀਲਾ, ਵਡਿਆਈ ਅਤੇ ਉਹਨਾਂ ਦੀ ਮਹਾਨ ਸ਼ਖਸੀਅਤ ਨੂੰ ਸੰਸਾਰ ਭਰ ਵਿੱਚ ਪ੍ਰਗਟ ਕਰ ਰਹੇ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਗੁਰਬਖਸ਼ ਸਿੰਘ ਮੇਰੇ ਸੱਕੇ ਭਰਾ ਸਨ ਤੇ ਅੰਮ੍ਰਿਤਪਾਲ ਸਿੰਘ, ਰਜਿੰਦਰ ਸਿੰਘ, ਉਪਕਾਰ ਸਿੰਘ ਮੇਰੇ ਸੱਕੇ ਭਤੀਜੇ ਹਨ। ਮੈਂ ਇਹਨਾਂ ਬੱਚਿਆਂ ਉੱਤੇ ਮਾਣ ਅਤੇ ਫਖਰ ਮਹਿਸੂਸ ਕਰਦਾ ਹਾਂ ਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਅਸੀਸ ਦਿੱਤੀ, ਸਾਡੇ ਉੱਤੇ ਬਖਸ਼ਿਸ਼ ਕੀਤੀ, ਉਸ ਬਖਸ਼ਿਸ਼ ਨੂੰ ਅੱਜ ਵੀ ਸਰਦਾਰਨੀ ਜਸਪਾਲ ਕੌਰ ਨੇ, ਸਰਦਾਰ ਗੁਰਬਖਸ਼ ਸਿੰਘ ਨੇ ਜੋ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ, ਜਿਸ ਤਰ੍ਹਾਂ ਪਰਵਰਿਸ਼ ਦਿੱਤੀ, ਉਸੇ ਸਦਕਾ ਅੱਜ ਅੰਮ੍ਰਿਤਪਾਲ ਸਿੰਘ ਸਾਰੀ ਸਿੱਖ ਕੌਮ ਦਾ ਹਰਮਨ ਪਿਆਰਾ ਅਤੇ ਸਤਿਕਾਰ ਪ੍ਰਾਪਤ ਕਰਨ ਵਾਲਾ ਇਸ ਪਰਿਵਾਰ ਦਾ ਮਾਣ ਮੱਤਾ ਬੱਚਾ ਪੈਦਾ ਹੋਇਆ ਹੈ। ਤੁਸੀਂ ਯਕੀਨ ਕਰੋਗੇ ਕਿ ਜੋ ਇੱਜ਼ਤ ਅੰਮ੍ਰਿਤਪਾਲ ਸਿੰਘ ਨੇ ਬਣਾਈ ਹੈ ਸਿੱਖ ਕੌਮ ਵਿੱਚ, ਹਿੰਦੁਸਤਾਨ ਦੀ ਸਰਕਾਰ ਵਿੱਚ, ਪੰਜਾਬ ਦੀ ਸਰਕਾਰ ਵਿੱਚ, ਹਰਿਆਣਾ ਦੀ ਸਰਕਾਰ ਵਿੱਚ, ਦਿੱਲੀ ਦੀ ਸਰਕਾਰ ਵਿੱਚ, ਯੂਪੀ ਦੀ ਸਰਕਾਰ ਵਿੱਚ, ਭਾਵ ਜਿੱਥੇ ਜਿੱਥੇ ਵੀ ਇਸ ਬੱਚੇ ਨੇ ਕੰਮ ਕੀਤਾ, ਉੱਥੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੋਹਣੇ ਸਰੂਪ ਨੂੰ ਜਿਸ ਤਰ੍ਹਾਂ ਪੇਸ਼ ਕੀਤਾ ਅਤੇ ਜੋ ਮੀਡੀਆ ਦੀ ਦਾਤ ਇਸ ਨੂੰ ਮਿਲੀ ਚੜ੍ਹਦੀ ਕਲਾ ਅਦਾਰੇ ਵਿੱਚੋਂ, ਉਸ ਨੂੰ ਇਸਨੇ ਕਿਸ ਤਰ੍ਹਾਂ ਪ੍ਰਚਾਰਿਆ ਅਤੇ ਸਰਕਾਰੀ ਦਰਬਾਰੇ ਪੇਸ਼ ਕੀਤਾ, ਕੌਮ ਦੇ ਹਰ ਸਿੱਖ ਕੋਲ ਪੇਸ਼ ਕੀਤਾ, ਉਹ ਇੱਕ ਕਰਾਮਾਤੀ ਘਟਨਾ ਹੈ। ਮੈਂ ਕਿਉਂਕਿ ਪਿਛਲੇ ਤਕਰੀਬਨ ਸੱਠ ਸਾਲ ਤੋਂ ਜ਼ਿਆਦਾ ਸਮੇਂ ਤੋਂ ਸਿੱਖ ਇਤਿਹਾਸ ਦੀ ਖੋਜ ਵੀ ਕਰਦਾ ਹਾਂ, ਸਿੱਖ ਇਤਿਹਾਸ ਦਾ ਵਿਦਿਆਰਥੀ ਵੀ ਹਾਂ ਅਤੇ ਉਮਰ ਦੇ ਲਿਹਾਜ਼ ਨਾਲ ਮੈਨੂੰ ਬਹੁਤ ਤਜਰਬੇ ਅਤੇ ਮਿਹਨਤ ਤੋਂ ਬਾਅਦ ਇਹ ਗੱਲ ਸਮਝ ਆਈ ਹੈ ਕਿ ਸਤਿਗੁਰੂ ਨੇ ਸਾਡੇ ਪਰਿਵਾਰ ਦੀ ਡਿਊਟੀ ਲਗਾਈ ਹੈ ਅਤੇ ਉਸੇ ਸਦਕਾ ਗੁਰਦੁਆਰਾ ਬੰਗਲਾ ਸਾਹਿਬ ਵਰਗੇ ਇਤਨੇ ਵੱਡੇ ਮਹਾਨ ਪਵਿੱਤਰ ਸਥਾਨ ਤੋਂ ਸਿੱਧੇ ਪ੍ਰਸਾਰਣ ਦੀ ਸੇਵਾ ਮਿਲਣੀ ਅਤੇ ਦਸਮ ਪਾਤਸ਼ਾਹ ਦੇ ਪ੍ਰਕਾਸ਼ ਸਥਾਨ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਸੇਵਾ ਮਿਲਣੀ, ਸ੍ਰੀ ਹੇਮਕੁੰਟ ਸਾਹਿਬ ਤੋਂ ਹਿਮਾਲਿਆ ਪਰਬਤ ਦੇ ਉੱਚੀਆਂ ਚੋਟੀਆਂ ਵਿੱਚੋਂ ਗੁਰਬਾਣੀ ਦੀਆਂ ਗੂੰਜਾਂ ਪਾਉਣ ਦੀ ਸੇਵਾ ਮਿਲਣੀ, ਇਹ ਕੌਮ ਦੇ ਵਿੱਚ ਸਾਡੇ ਹਿੱਸੇ ਆਈ ਅਤੇ ਕੌਮ ਨੇ ਸਾਨੂੰ ਮਾਨ ਮੱਤਾ ਬਣਾਇਆ ਅਤੇ ਅੱਜ ਕਰੋੜਾਂ ਕਰੋੜਾਂ ਲੋਕ ਸਾਨੂੰ ਅਸੀਸ ਦੇ ਕੇ ਨਵਾਜ ਰਹੇ ਹਨ।